ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਦਰਸ਼ਕੋ, ਤੁਹਾਡੇ ਵਾਸਤੇ ਜਿਹੜੀ ਨਿੰਮ ਤੋਂ ਬਣੀ ਜਿਹੜੀ ਸਪਰੇਅ ਹੁੰਦੀ ਆ, ਉਹ ਲੈ ਕੇ ਆਏ ਆ। ਬਹੁਤ ਜ਼ਿਆਦਾ ਕਾਰਗਰ ਸਪਰੇਅ ਆ ਇਹ, ਦੇਸੀ, ਬਿਲਕੁਲ ਆਰਗੈਨਿਕ। ਜਿੰਨੀਆਂ ਵੀ ਚੀਜ਼ਾਂ ਪੈਣਗੀਆਂ, ਬਿਲਕੁਲ ਆਪਣੇ ਘਰ ਦੇ ਵਿੱਚ ਉਹ ਚੀਜ਼ਾਂ ਅਵੇਲੇਬਲ ਹੁੰਦੀਆਂ। ਕੋਈ ਵੀ ਚੀਜ਼ ਬਾਹਰ ਤੋਂ ਲਿਆਉਣ ਦੀ ਜਿਹੜੀ ਜ਼ਰੂਰਤ ਆ, ਉਹ ਨਹੀਂ ਹੈਗੀ। ਤੇ ਸਪਰੇਅ ਇੰਨੀ ਕਾਰਗਰ ਆ, ਇੱਕ ਵਾਰ ਕਰ ਦੋਗੇ, ਹਫ਼ਤਾ ਬਿਲਕੁਲ ਵਧੀਆ ਨਿਕਲ ਜੂਗਾ। ਸਪਰੇਅ ਕਰਨ ਦਾ ਤਰੀਕਾ ਉਹ ਬਹੁਤ ਜ਼ਿਆਦਾ ਮੈਟਰ ਕਰਦਾ ਵੀ ਆਪਾਂ ਸਪਰੇਅ ਕਿਹੜੇ ਤਰੀਕੇ ਨਾਲ ਕਰ ਰਹੇ ਆ। ਜਿਹੜਾ ਚਿੱਟਾ ਮੱਛਰ ਹੋ ਗਿਆ, ਹਰਾ ਤੇਲਾ ਹੋ ਗਿਆ, ਸੁੰਡੀਆਂ ਹੋ ਗਈਆਂ, ਇਹਨਾਂ ਦੇ ਜਿਹੜੇ ਐਗ ਵਗੈਰਾ ਹੁੰਦੇ ਆ, ਪੱਤੇ ਦੇ ਨੀਚੇ ਵਾਲੇ ਪਾਰਟ ਦੇ ਵਿੱਚ ਹੁੰਦੇ ਆ, ਥੱਲੇ ਵਾਲੇ, ਜਿਹੜਾ ਪੱਤੇ ਦਾ ਥੱਲੇ ਵਾਲਾ ਹਿੱਸਾ ਹੁੰਦਾ, ਉਹਦੇ ਵਿੱਚ ਹੁੰਦੇ ਆ। ਆਪਾਂ ਕੀ ਕਰਦੇ ਆ, ਉੱਪਰ ਉੱਪਰ ਸਪਰੇਅ ਕਰ ਦਿੰਦੇ ਆ। ਕਿਉਂ ਜੇ ਤਾਂ ਆਪਾਂ ਬਾਹਲੇ ਵੱਡੇ ਹਾਈ ਲੈਵਲ ਤੇ ਕਰ ਰਹੇ ਹਾਂ ਤਾਂ ਆਪਣੀ ਮਜਬੂਰੀ ਬਣ ਜਾਂਦੀ ਹੈ ਵੀ ਆਪਾਂ ਨੂੰ ਕਾਹਲ ਕਰਨੀ ਪੈਂਦੀ ਆ। ਜੇ ਆਪਾਂ ਗਾਰਡਨਿੰਗ ਵਗੈਰਾ ਥੋੜ੍ਹੀ ਸਬਜ਼ੀ ਲਾਈ ਹੋਈ ਆ, ਫਲਦਾਰ ਬੂਟੇ ਜਿਹੜੇ ਥੋੜ੍ਹੇ ਲਾਏ ਹੋਏ ਆ, ਤਾਂ ਚੰਗੀ ਤਰ੍ਹਾਂ ਬੂਟੇ ਨੂੰ ਉੱਤੇ ਤੋਂ ਲੱਗ ਜਾਓ ਤੇ ਥੱਲੇ ਤਾਈਂ ਚੰਗੀ ਤਰ੍ਹਾਂ ਨਵ੍ਹਾ ਦਿਓ, ਸਾਰੇ ਪੱਤੇ ਪੁੱਤਿਆਂ ਦਾ ਐਨ ਜਮਾਂ ਚੰਗੀ ਤਰ੍ਹਾਂ ਇਸ਼ਨਾਨ ਕਰਾ ਦਿਓ। ਤੁਸੀਂ ਆਪ ਦੇਖੋਗੇ ਜਿਹੜਾ ਰਿਜ਼ਲਟ ਆ, ਉਹ ਤੁਹਾਨੂੰ ਬਹੁਤ ਜ਼ਿਆਦਾ ਪੋਜ਼ੀਟਿਵ ਮਿਲੂਗਾ, ਬਹੁਤ ਜ਼ਿਆਦਾ ਵਧੀਆ ਮਿਲੂਗਾ। ਤੇ ਅੱਜ ਆਪਾਂ ਤੁਹਾਨੂੰ ਨਿੰਮ ਤੋਂ ਬਣੀ ਹੋਈ ਸਪਰੇਅ ਦੱਸਾਂਗੇ ਵੀ ਉਹਦੇ ਵਿੱਚ ਕੀ ਕੀ ਚੀਜ਼ਾਂ ਦੀ ਜ਼ਰੂਰਤ ਆ, ਕਿੰਨੀਆਂ ਕਿੰਨੀਆਂ ਜਿਹੜੀਆਂ ਚੀਜ਼ਾਂ ਉਹ ਪਾਉਣੀਆਂ, ਕਿਹੜੀਆਂ ਕਿਹੜੀਆਂ ਸਬਜ਼ੀਆਂ ਦੇ ਉੱਪਰ ਇਹ ਚੀਜ਼ ਆਪਾਂ ਕਰ ਸਕਦੇ ਹਾਂ, ਤਿਆਰ ਕਰਨ ਦਾ ਜਿਹੜਾ ਤਰੀਕਾ। ਉਸ ਤੋਂ ਬਾਅਦ ਆਉਂਦਾ ਰੱਖ ਰਖਾਓ ਦਾ ਜਿਹੜਾ ਤਰੀਕਾ। ਰੱਖ ਰਖਾਓ ਬਹੁਤ ਜ਼ਿਆਦਾ ਮੈਟਰ ਕਰਦਾ। ਜਿਵੇਂ ਕਰਨ ਦਾ ਤਰੀਕਾ, ਸਪਰੇਅ ਆਪਾਂ ਪੌਦੇ ਦੇ ਉੱਪਰ ਕਿਵੇਂ ਕਰਨੀ ਆ, ਉਸੇ ਤਰ੍ਹਾਂ ਇਹਨੂੰ ਸਪਰੇਅ ਨੂੰ ਆਪਾਂ ਕਿੱਥੇ ਰੱਖਣਾ ਗਾ, ਉਹ ਸਾਰੀਆਂ ਗੱਲਾਂ ਬਾਤਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਲੈ ਵੀ ਦਰਸ਼ਕੋ, ਹੁਣ ਤੁਹਾਨੂੰ ਦੱਸਦੇ ਆ ਵੀ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਆ ਜਾਓ ਫਿਰ। ਸਾਰਿਆਂ ਤੋਂ ਪਹਿਲਾਂ ਚਾਹੀਦੇ ਆਪਾਂ ਨੂੰ ਨਿੰਮ ਦੇ ਪੱਤੇ, ਆਹ ਤੁਸੀਂ ਦੇਖ ਸਕਦੇ ਹੋ। 2 ਨੰਬਰ ਤੇ ਆਪਾਂ ਅੱਧਾ ਲੀਟਰ ਜਿਹੜੇ ਸਪਰੇਅ ਆ ਉਹ ਤਿਆਰ ਕਰਨੀ ਆ। ਅੱਧਾ ਲੀਟਰ ਪਾਣੀ ਲੈ ਲੈਣਾ। ਮੈਂ ਜਿਹੜਾ ਘੋਲ ਆ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਆ ਸੀ, ਇਸ ਕਰਕੇ ਜਿਹੜੇ ਪੱਤੇ ਆ ਉਹ ਆਪਾਂ ਘੱਟ ਲਏ ਆ। ਤੁਹਾਨੂੰ ਦੱਸ ਦਾਂਗੇ ਹੁਣ ਇਹਦੀ ਕੁਆਂਟੀਟੀ ਵੀ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਅੱਗੇ ਨੰਬਰ ਤੇ ਆਪਾਂ ਨੂੰ ਚਾਹੀਦੀ ਆ ਦਹੀਂ। ਦਹੀਂ ਚਾਹੀਦੀ ਆ। ਇਹ ਦਹੀਂ ਫਰੈਸ਼ ਵੀ ਹੋ ਸਕਦੀ ਆ ਤੇ ਹਫ਼ਤਾ, 10 ਦਿਨ, 15 ਦਿਨ ਪੁਰਾਣੀ ਵੀ ਚੱਲ ਜੂਗੀ। ਤੇ ਇਹਦੇ ਵਿੱਚ ਆਪਾਂ ਲੱਸੀ ਦਾ ਇਸਤੇਮਾਲ ਵੀ ਕਰ ਸਕਦੇ ਹਾਂ। ਦੋਨਾਂ ਦੇ ਵਿੱਚੋਂ ਕੋਈ ਵੀ ਚੀਜ਼ ਲੈ ਲਓ, ਬੈਟਰ ਆ। ਉਸ ਤੋਂ ਬਾਅਦ ਚਾਹੀਦੀ ਆਪਾਂ ਨੂੰ ਹਲਦੀ। ਆਹ ਹਲਦੀ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਨੂੰ ਜ਼ਿਆਦਾ ਨਹੀਂ ਸੀ ਚਾਹੀਦੀ ਇਹਦੇ ਵਿੱਚ। ਇਹਦਾ ਚਮਚਾ 1/4 ਹਿੱਸਾ, ਚੌਥਾ ਹਿੱਸਾ ਆਪਾਂ ਪਾਵਾਂਗੇ, ਤਾਂ ਕਰਕੇ ਘੱਟ ਲਈ ਆ। ਉਸ ਤੋਂ ਬਾਅਦ ਜਿਹੜੇ ਸਾਰਿਆਂ ਨਾਲੋਂ ਜ਼ਰੂਰੀ ਚੀਜ਼ ਆ, ਆਹ ਤੁਸੀਂ ਦੇਖ ਸਕਦੇ ਹੋ ਤਾਂਬਾ। ਅੱਧਾ ਲੀਟਰ ਸਪਰੇਅ ਕਰਨ ਵਾਸਤੇ ਇੰਨਾ ਕੁ ਤਾਂਬਾ ਬਹੁਤ ਜ਼ਿਆਦਾ ਵਧੀਆ ਗਾ, ਬਹੁਤ ਜ਼ਿਆਦਾ ਬੈਟਰ ਆ। ਹੁਣ ਤੁਹਾਨੂੰ ਦੱਸਦੇ ਆ ਇਹਨੂੰ ਤਿਆਰ ਕਿਵੇਂ ਕਰਨਾ ਗਾ। ਨਿੰਮ ਦੇ ਪੱਤੇ ਲੈ ਲੈਣੇ, ਉਹਨਾਂ ਨੂੰ ਐਂ ਕਰਕੇ ਸੂਤ ਲੈਣਾ। ਹੁਣ ਕੁਆਂਟੀਟੀ ਵੀ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ। ਇਹਨਾਂ ਨੂੰ ਐਂ ਕਰਕੇ ਸੂਤ ਲੈਣਾ ਚੰਗੀ ਤਰ੍ਹਾਂ, ਜਿੰਨਾ ਵੀ ਤੁਸੀਂ ਨਿੰਮ ਲਓਗੇ। ਅੱਧਾ ਲੀਟਰ ਵਾਸਤੇ ਦੇਸੀ ਤਰੀਕੇ ਨਾਲ ਦੱਸੂਗਾ। ਅੱਧਾ ਲੀਟਰ ਵਾਸਤੇ ਇੱਕ ਮੁੱਠੀ ਜਦੋਂ ਤੁਹਾਡੀ ਪੂਰੀ ਭਰ ਗਈ ਐ ਪੱਤਿਆਂ ਦੀ, ਤੇ ਓਨੀ ਜਿਹੜੀ ਮੁੱਠੀ ਬਹੁਤ ਜ਼ਿਆਦੇ ਆ, ਠੀਕ ਹੈ ਨਾ, ਓਨੀ ਮੁੱਠੀ ਲੈ ਲੈਣੀ। ਮੈਂ ਨਿੰਮ 'ਚ ਤਾਂ ਕਰਕੇ ਬਾਹਲਾ ਖਰਾਬ ਨਹੀਂ ਕੀਤਾ, ਕਿਉਂਕਿ ਆਪਾਂ ਘੋਲ ਆਲਰੇਡੀ ਤਿਆਰ ਕਰ ਲਿਆ, ਜ਼ਿਆਦਾ ਚੀਜ਼ ਖਰਾਬ ਕਰਨ ਦਾ ਕੋਈ ਫਾਇਦੇ ਵਾਲੀ ਗੱਲ ਨਹੀਂ। ਉਸ ਤੋਂ ਬਾਅਦ ਅੱਧਾ ਲੀਟਰ ਲੈ ਲੈਣਾ ਪਾਣੀ। ਉਸ ਤੋਂ ਬਾਅਦ ਇੱਕ ਚਮਚ, ਇਸ ਅੱਧਾ ਲੀਟਰ ਦੇ ਵਿੱਚ ਇੱਕ ਚਮਚ ਜਿਹੜਾ ਆਹ ਦਹੀਂ ਆ, ਤੁਸੀਂ ਦੇਖ ਸਕਦੇ ਹੋ, ਇੱਕ ਚਮਚ ਦਹੀਂ ਦਾ ਇਸਤੇਮਾਲ ਕਰਨਾ।
ਤੇ ਉਸ ਤੋਂ ਬਾਅਦ ਇਸਤੇਮਾਲ ਕਰਨੀ ਆ ਹਲਦੀ। ਹਲਦੀ ਆਪਾਂ ਕਿੰਨੀ ਇਸਤੇਮਾਲ ਕਰਨੀ ਹੈ, ਪਹਿਲਾਂ ਵੀ ਤੁਹਾਨੂੰ ਦੱਸਤਾ। ਜਿਹੜਾ ਚਮਚ ਹੁੰਦਾ, ਤੁਸੀਂ ਚਮਚ ਦੇਖ ਸਕਦੇ ਹੋ, ਇਹਦਾ 1/4 ਹਿੱਸਾ, ਚੌਥਾ ਹਿੱਸਾ ਮਤਲਬ ਕਿ ਆਪਾਂ ਇਸ ਘੋਲ ਦੇ ਵਿੱਚ, ਸਪਰੇਅ ਦੇ ਵਿੱਚ ਆਪਾਂ ਯੂਜ਼ ਕਰਨਾ, ਚੌਥਾ ਹਿੱਸਾ ਪਾ ਦੇਣਾ। ਉਸ ਤੋਂ ਬਾਅਦ ਪਾ ਦੇਣਾ ਤਾਂਬਾ। ਤਾਂਬਾ ਸਾਰੇ ਕਾਸੇ ਨੂੰ ਮਿਕਸ ਕਰਨ ਤੋਂ ਬਾਅਦ ਤਾਂਬਾ ਪਾਉਣੇ ਆ। ਤੁਹਾਨੂੰ ਹੁਣ ਦੱਸ ਦਿੰਦੇ ਆ। ਇਹਨੂੰ ਜਿਹੜਾ ਘੋਲ ਸੀ, ਪੱਤੇ ਸੀਗੇ, ਆਪਾਂ ਇਹਨੂੰ ਤੁਸੀਂ ਮਿਕਸੀ ਰਾਹੀਂ ਰਗੜ ਲਓ ਜਾਂ ਕੁੰਡੇ ਦੇ ਵਿੱਚ ਰਗੜ ਲਓ, ਦੋਨੇ ਹੀ ਬੈਟਰ ਆ। ਰਗੜਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ, ਜਿਵੇਂ ਤੁਸੀਂ ਮੇਰਾ ਦੇਖ ਸਕਦੇ ਹੋ। ਇਹ ਆਹ ਦੇਖੋ, ਘੋਲ ਇਸ ਤਰ੍ਹਾਂ ਦਾ ਬਣ ਜਾਊਗਾ, ਇਸ ਤਰ੍ਹਾਂ ਦਾ ਬਣ ਜਾਊਗਾ। ਇਹਨੂੰ ਇਸ ਤੋਂ ਬਾਅਦ ਇਹਦੇ ਵਿੱਚ ਪਾ ਦੇਣਾ ਇੱਕ ਚਮਚ ਦਹੀਂ ਦਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿਓ, ਜਿਹੜੇ ਦਹੀਂ ਦੇ ਫੁੱਟ ਆ ਉਹ ਰਹਿਣੇ ਨਹੀਂ ਚਾਹੀਦੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜੀ ਹਲਦੀ ਪਾ ਦੇਣੀ ਹੈ, ਜਿੰਨੀ ਤੁਹਾਨੂੰ ਕੁਆਂਟਿਟੀ ਦੱਸੀ ਆ, ਇਹਨੂੰ ਮਿਕਸ ਕਰ ਦਿਓ। ਹੁਣ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਇਸ ਤੋਂ ਬਾਅਦ ਪਾ ਦੇਣਾ ਇਹਦੇ ਵਿੱਚ ਤਾਂਬੇ ਦੀ ਤਾਰ ਜਾਂ ਕੋਈ ਵੀ ਚੀਜ਼ ਜਿਹੜੀ ਤੁਹਾਡੇ ਕੋਲੇ ਹੈਗੀ ਆ, ਇਹ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਓ। ਜਿਹੜਾ ਘੋਲ ਆ ਉਹ ਇਸ ਤਰ੍ਹਾਂ ਦਾ ਬਣ ਜਾਊਗਾ। ਅੱਧਾ ਲੀਟਰ ਦੀ ਰੈਸਪੀ ਤੁਹਾਨੂੰ ਦੱਸਤੀ ਆ ਵੀ ਅੱਧਾ ਲੀਟਰ ਦੇ ਵਿੱਚ ਕਿੰਨੀਆਂ ਕਿੰਨੀਆਂ ਚੀਜ਼ਾਂ ਦੀ ਜ਼ਰੂਰਤ ਆ। ਜੇ ਤੁਸੀਂ ਲੀਟਰ ਤਿਆਰ ਕਰਨਾ ਚਾਹੁੰਦੇ ਆ, ਦੋ ਕਰਨਾ ਚਾਹੁੰਦੇ ਆ ਜਾਂ ਵੱਧ ਕਰਨਾ ਚਾਹੁੰਦੇ ਆ, ਤਾਂ ਆਪਣੇ ਹਿਸਾਬ ਨਾਲ ਓਨੀ ਚੀਜ਼ ਜਿਹੜੀ ਆ ਇਹਦੇ ਵਿੱਚ ਐਡ ਕਰਦੇ ਰਹਿਣਾ। ਹੁਣ ਇਹਦਾ ਰੱਖ ਰਖਾਓ ਦਾ ਜਿਹੜਾ ਤਰੀਕਾ ਉਹ ਆਪਾਂ ਕਿਵੇਂ ਰੱਖਣਾ। ਮੈਂ ਸਪਰੇਹਾਂ ਦੇਸੀ ਕੋਈ ਵੀ ਤਿਆਰ ਕਰਦਾ ਘਰ ਦੇ ਵਿੱਚ ਔਰਗੈਨਿਕ, ਉਹ ਮੈਂ ਜਿਹੜਾ ਉਹਨਾਂ ਦਾ ਰੱਖ ਰਖਾਓ ਉਹ ਇਸ ਤਰ੍ਹਾਂ ਕਰਦਾ ਗਾ। ਸਾਰੀਆਂ ਜਿਹੜੀਆਂ ਸਪਰੇਆਂ ਆ ਤੁਸੀਂ ਨਿੰਮ ਤੋਂ ਬਣੀ ਜਿਹੜੀ ਪਹਿਲਾਂ ਦੀ ਸਾਡੀ ਦੇਖ ਸਕਦੇ ਹੋ, ਅੱਜ ਤੋਂ 8-9 ਦਿਨ ਪਹਿਲਾਂ ਇਹ ਬਣਾ ਕੇ ਰੱਖਤੀ ਸੀਗੀ। ਤੇ ਜਿਹੜੀ ਆਹ ਚੌਲਾਂ ਤੋਂ ਬਣੀ ਹੋਈ ਆ, ਉਹ ਪਰਲੀ ਗੁੜ ਤੋਂ ਬਣੀ ਹੋਈ ਆ, ਆਹ ਪਾਥੀਆਂ ਤੋਂ ਤਿਆਰ ਕੀਤੀ ਹੋਈ ਸਪਰੇਅ ਆ। ਤੇ ਇਹ ਬਿਲਕੁਲ ਇਹਨਾਂ ਦੇ ਉੱਪਰ ਕੱਪੜਾ, ਢੱਕਣ ਸਾਰਾ ਕੁਝ ਦੇ ਕੇ ਰੱਖੋ ਤੇ ਟਾਈਮ ਟੂ ਟਾਈਮ ਇਹਨਾਂ ਨੂੰ ਹਿਲਾਉਂਦੇ ਰਹੋ। ਕਮ ਸੇ ਕਮ ਦਿਨ ਦੇ ਵਿੱਚ ਤਿੰਨ ਵਾਰ ਇਹਨਾਂ ਨੂੰ ਪੱਕਾ ਹਿਲਾਉਣਾ ਗਾ। ਜਿਹੜਾ ਹਿਲਾਉਣ ਦਾ ਹੈ ਤਰੀਕਾ ਨਿੰਮ ਵਾਲੀ ਆ ਜਿਹੜੀ ਤੁਸੀਂ ਦੇਖ ਸਕਦੇ ਹੋ, ਇਹਨੂੰ ਚੰਗੀ ਤਰ੍ਹਾਂ ਐਂ ਹਿਲਾਉਂਦੇ ਰਹੋ। ਉਸ ਤੋਂ ਬਾਅਦ ਕੀ ਕਰਨਾ, ਜਿਹੜੀ ਇਹ ਚੰਗੀ ਤਰ੍ਹਾਂ ਮਿਕਸ ਹੋ ਜੂ, ਜਿੰਨੀ ਇਹ ਮਿਕਸ ਹੁੰਦੀ ਰਹੂਗੀ ਜਿਹੜੀਆਂ ਸਾਰੀਆਂ ਸਪਰੇਹਾਂ, ਓਨੀਆਂ ਹੀ ਇਹ ਜ਼ਹਿਰ ਹੁੰਦੀਆਂ ਰਹਿਣਗੀਆਂ ਜਿਉਂ-ਜਿਉਂ ਪੁਰਾਣੀਆਂ ਹੁੰਦੀਆਂ। ਤੇ ਟਾਈਮ ਟੂ ਟਾਈਮ ਇਹਨਾਂ ਦੀ ਜਿਹੜੀ ਗੈਸ ਆ, ਐਂ ਢਿੱਲਾ ਕਰਕੇ ਇੱਕ ਵਾਰ ਜ਼ਰੂਰ ਕੱਢ ਦਿਆ ਕਰੋ ਦਿਨ ਦੇ ਵਿੱਚ, ਕਿਉਂਕਿ ਇਹਨਾਂ ਦੇ ਵਿੱਚ ਜਿਹੜੀ ਗੈਸ ਆ ਉਹ ਬਹੁਤ ਜ਼ਿਆਦਾ ਰਿਲੀਜ਼ ਹੁੰਦੀ ਆ। ਤੇ ਉਸ ਤੋਂ ਬਾਅਦ ਹੁਣ ਇਹਨੂੰ ਕਰਨ ਦਾ ਜਿਹੜਾ ਤਰੀਕਾ ਉਹ ਬਹੁਤ ਜ਼ਿਆਦਾ ਮੈਟਰ ਕਰਦਾ ਗਾ। ਕਰਨ ਦਾ ਤਰੀਕਾ ਮੈਂ ਤੁਹਾਨੂੰ ਦੱਸ ਦੇਣਾ। ਅੱਜ ਨਿੰਮ ਦੀ ਸਪਰੇਅ ਆਪਾਂ ਪੌਦਿਆਂ ਦੇ ਉੱਪਰ ਕਰਦੇ ਹਾਂ ਵੀ ਕਿਵੇਂ ਕਰਨੀ ਆ, ਆ ਜਾਓ। ਲੈ ਵੀ ਦਰਸ਼ਕੋ, ਜਦੋਂ ਆਪਣੀ ਅੱਧਾ ਲੀਟਰ ਜਿਹੜੀ ਸਪਰੇਅ ਆ ਉਹ 7 ਦਿਨਾਂ ਤੋਂ ਲੈ ਕੇ 15 ਦਿਨਾਂ ਦਾ ਜਿਹੜਾ ਟਾਈਮ ਆ ਉਹਦਾ ਹੋ ਗਿਆ, ਉਹਦੇ ਵਿੱਚ ਕੀ ਕਰਨਾ, ਕਰਨ ਤੋਂ ਪਹਿਲਾਂ ਅੱਧਾ ਲੀਟਰ ਦੇ ਵਿੱਚ ਅੱਧਾ ਲੀਟਰ ਪਾਣੀ ਹੋਰ ਮਿਲਾ ਲੈਣਾ। ਅੱਜ ਸਾਡੀ ਸਪਰੇਅ ਆਪਾਂ ਪਹਿਲਾਂ ਹੀ ਤਿਆਰ ਕਰਕੇ ਰੱਖੀ ਹੋਈ ਸੀ, ਅੱਜ ਇਹਨੂੰ 8-9 ਦਿਨ ਹੋ ਗਏ। ਅੱਜ ਆਪਾਂ ਤੁਹਾਨੂੰ ਕਰਕੇ ਦਿਖਾਉਂਦੇ ਆ। ਅੱਧਾ ਲੀਟਰ ਦੇ ਵਿੱਚ ਮਿਲਾਉਣਾ ਨਾ ਭੁੱਲਿਓ, ਅੱਧਾ ਲੀਟਰ ਦੇ ਵਿੱਚ ਹੋਰ ਅੱਧਾ ਲੀਟਰ ਪਾਣੀ ਮਿਲਾ ਲਿਓ। ਹੁਣ ਜਿਹੜਾ ਕਰਨ ਦਾ ਤਰੀਕਾ ਉਹ ਮੈਂ ਤੁਹਾਨੂੰ ਦੱਸ ਦੇਣਾ ਵੀ ਬੂਟੇ ਦੇ ਉੱਪਰ ਇਹਨੂੰ ਕਿਸ ਤਰ੍ਹਾਂ ਕਰਨਾ। ਪਹਿਲਾਂ ਤਾਂ ਬੂਟੇ ਦੇ ਉੱਪਰ ਇਹਨੂੰ ਇਸ ਤਰ੍ਹਾਂ ਉੱਪਰ ਮਾਰ ਦੇਣਾ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਇਹਨੂੰ ਨਮਾ ਦੇਣਾ, ਕਿਸੇ ਪ੍ਰਕਾਰ ਦੀ ਕਮੀ ਨਹੀਂ ਛੱਡ ਦੇਣੀ ਇਹਦੇ ਵਿੱਚ। ਜਦੋਂ ਚੰਗੀ ਤਰ੍ਹਾਂ ਸਾਰੇ ਬੂਟੇ ਦੇ ਉੱਪਰ ਥੱਲੇ ਤਣਿਆਂ ਤੱਕ ਹੋ ਗਈ, ਤੇ ਉਸ ਤੋਂ ਬਾਅਦ ਕੀ ਕਰਨਾ, ਇਸ ਤਰ੍ਹਾਂ ਟਾਹਣੀ ਫੜਨੀ, ਪੱਤੇ ਦੀਆਂ ਥੱਲੜਲੇ ਪਾਸੇ ਚੰਗੀ ਤਰ੍ਹਾਂ ਇਹਦਾ ਸਪਰੇਅ ਦਾ ਛਿੜਕਾਓ ਕਰਨਾ ਚੰਗੀ ਤਰ੍ਹਾਂ, ਕਿਉਂਕਿ ਜਿਹੜੇ ਇਹਦੇ ਆਂਡੇ ਵਗੈਰਾ ਹੁੰਦੇ ਆ, ਉਹ ਜ਼ਿਆਦਾਤਰ ਥੱਲੇ ਵਾਲੇ ਹਿੱਸੇ ਦੇ ਵਿੱਚ ਹੁੰਦੇ ਆ ਇਹ ਪੱਤੇ ਦੇ, ਤਾਂ ਕਿ ਜਿਹੜਾ ਇਹ ਥੱਲੇ ਬੈਠੇ ਹੋਏ ਚਿੱਟਾ ਮੱਛਰ ਹੋ ਗਿਆ, ਹਰਾ ਤੇਲਾ ਹੋ ਗਿਆ, ਇਹ ਚੰਗੀ ਤਰ੍ਹਾਂ ਮਰ ਜਾਣ। ਜਦੋਂ ਆਪਾਂ ਸਪਰੇਅ ਦਾ ਇਸਤੇਮਾਲ ਕਰਾਂਗੇ ਇਹਦੇ ਉੱਤੇ ਤੇ ਥੱਲੇ, ਇਹ ਜਿਹੜਾ ਚਿੱਟਾ ਮੱਛਰ ਹੋ ਗਿਆ, ਹਰਾ ਤੇਲਾ ਹੋ ਗਿਆ, ਸੁੰਡੀਆਂ ਹੋ ਗਈਆਂ, ਸਾਰਾ ਕੁਝ ਗਾਇਬ ਹੋ ਜਾਊਗਾ। ਤੇ ਬਸ ਇਹਦੇ ਵਿੱਚ ਨਾ ਇੱਕ ਚੀਜ਼ ਦਾ ਖਿਆਲ ਜ਼ਰੂਰ ਰੱਖਣਾ, ਸਪਰੇਅ ਚੰਗੀ ਤਰ੍ਹਾਂ ਕਰਤੀ ਤੇ ਜੜ ਦਾ ਖਿਆਲ ਪੱਕਾ ਰੱਖਣਾ ਗਾ। ਜਿਵੇਂ ਜੜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੱਤੇ ਇਹਦੇ ਝੜ ਕੇ ਇਹ ਥੱਲੇ ਪੈ ਗਏ, ਇਹਨਾਂ ਨੂੰ ਟਾਈਮ ਟੂ ਟਾਈਮ ਸਾਫ਼ ਕਰਦੇ ਰਹਿਣਾ। ਜਿੰਨੀ ਆਪਾਂ ਸਫਾਈ ਜੜ ਦੀ ਰੱਖਾਂਗੇ, ਓਨਾ ਹੀ ਜਿਹੜਾ ਇਹ ਚਿੱਟਾ ਮੱਛਰ ਹੋ ਗਿਆ, ਹਰਾ ਤੇਲਾ ਹੋ ਗਿਆ, ਘਟੂਗਾ। ਚੰਗੀ ਤਰ੍ਹਾਂ ਇਹਦੀ ਜੜ ਦੀ ਸਫਾਈ ਕਰ ਦੇਣੀ, ਟਾਈਮ ਟੂ ਟਾਈਮ ਇਹਦੀ ਗੋਡੀ ਪਾਉਂਦੇ ਰਹਿਣਾ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਸਪਰੇਅ ਆਪਾਂ ਚੰਗੀ ਤਰ੍ਹਾਂ ਬੂਟੇ ਦੇ ਉੱਪਰ ਕਰਤੀ ਆ ਤੇ ਇਹਦੀ ਸਾਫ਼ ਸਫਾਈ ਵੀ ਜੜ ਦੀ ਤੁਹਾਨੂੰ ਦੱਸਤੀ ਵੀ ਕਿਹੜੇ ਲੋਟ ਕਰਨੀ ਆ। ਪਾਣੀ ਇਹਦੀਆਂ ਜੜ੍ਹਾਂ ਦੇ ਵਿੱਚ ਜ਼ਿਆਦਾ ਨਹੀਂ ਦੇਣਾ, ਬਸ ਮਿੱਟੀ ਜਿਹੜੀ ਭੁਰਭੁਰੀ ਜਿਹੀ ਹੋਣੀ ਚਾਹੀਦੀ ਆ। ਟਾਈਮ ਟੂ ਟਾਈਮ ਗਡਾਈ ਕਰਦੇ ਰਹੋ। ਆਹ ਫਲ ਤੁਸੀਂ ਤੁਹਾਡੇ ਸਾਹਮਣੇ ਆ, ਫਲ ਤੁਸੀਂ ਦੇਖ ਸਕਦੇ ਹੋ, ਸਾਰਾ ਬੂਟਾ ਜਿਹੜਾ ਬੈਂਗਣੀਆਂ ਨਾਲ ਭਰਿਆ ਪਿਆ ਗਾ। ਤੇ ਉਮੀਦ ਕਰਦੇ ਆ ਜਿਹੜੀ ਅੱਜ ਦੀ ਵੀਡੀਓ ਆ ਉਹ ਤੁਹਾਨੂੰ ਪਸੰਦ ਆਈ ਹੋਊਗੀ। ਜਿਹੜੀਆਂ ਟ੍ਰਿਕਾਂ ਤੁਹਾਨੂੰ ਜਿਵੇਂ ਦੱਸਦੇ ਆ ਉਵੇਂ ਜ਼ਰੂਰ ਟਰਾਈ ਕਰਿਆ ਕਰੋ। ਥੋੜ੍ਹਾ ਜਿਹਾ ਸੰਜਮ ਰੱਖਣ ਦੀ ਜ਼ਰੂਰਤ ਜ਼ਰੂਰ ਆ, ਕਿਉਂਕਿ ਆਪਾਂ ਜਿਹੜਾ ਪੈਸਟੀਸਾਈਡ ਦਾ ਆਪਾਂ ਯੂਜ਼ ਕਰਦੇ ਆ, ਰਾਤ ਨੂੰ ਕਰਤੀ, ਤੜਕੇ ਨੂੰ ਰਿਜ਼ਲਟ ਦੇ ਦਿੰਦੀਆਂ, ਪਰ ਉਹਦੇ ਜਿਹੜੇ ਨਤੀਜੇ ਓਨੇ ਹੀ ਖਤਰਨਾਕ ਹੁੰਦੇ ਆ। ਇਸ ਕਰਕੇ ਭਰਾਵੋ ਦੇਸੀ ਚੀਜ਼ਾਂ ਨੂੰ ਅਪਣਾਓ। ਜੇ ਦੇਸੀ ਚੀਜ਼ਾਂ ਆਪਾਂ ਅਪਣਾਵਾਂਗੇ, ਫੇਰ ਹੀ ਆਪਾਂ ਤੰਦਰੁਸਤ ਰਵਾਂਗੇ। ਤਿਆਰ ਹੁੰਦੇ ਹੁੰਦੇ ਵੀ ਆਪਾਂ ਇਹਦੇ ਤੋਂ ਬੈਨੀਫਿਟ ਲੈ ਲਾਂਗੇ, ਕਿਉਂਕਿ ਜਿਹੜੇ ਬੂਟੇ ਦੀਆਂ ਜੜ੍ਹਾਂ ਦੇ ਵਿੱਚ ਇਹ ਆਪਾਂ ਰੇਹਾਂ ਸਪਰੇਹਾਂ ਰੱਖੀਆਂ ਹੋਣਗੀਆਂ, ਜਿਹੜੀਆਂ ਦੇਸੀਆਂ ਔਰਗੈਨਿਕ ਤਰੀਕੇ ਨਾਲ ਆਪਾਂ ਤਿਆਰ ਕਰਦੇ ਹਾਂ, ਬੂਟੇ ਦੀ ਨਾ ਤਾਂ ਜੜ ਦੇ ਵਿੱਚ ਕੋਈ ਸੁੰਡੀ, ਕੋਈ ਫੰਗਸ ਵਗੈਰਾ ਆਊਗੀ, ਨਾ ਉਹਦੇ ਫਲ ਤੇ, ਨਾ ਪੱਤਿਆਂ ਦੇ ਉੱਪਰ। ਜਿਹੜਾ ਇਹ ਘੋਲ ਆ, ਉਹ ਆਪਾਂ 7 ਦਿਨਾਂ ਬਾਅਦ ਯੂਜ਼ ਕਰ ਸਕਦੇ ਹਾਂ। ਬਸ ਸ਼ਰਤ ਇੰਨੀ ਕੁ ਆ ਵੀ ਇਹਨੂੰ ਛਾਂ ਦੇ ਵਿੱਚ ਸੁਕਾਉਣਾ, ਕਿਉਂਕਿ ਜੇ ਇਹਨੂੰ ਇੱਕ ਜਾਂ ਦੋ ਵਾਰੀ ਧੁੱਪ ਵੀ ਪੈ ਗਈ, ਇਹਦੀ ਜਿਹੜੀ ਗੁਣਵੱਤਾ ਉਹ ਚੇਂਜ ਹੋ ਜਾਂਦੀ ਹੈ, ਜਿਹੜੇ ਇਹਦੇ ਵਿਚਲੇ ਗੁਣ ਹੁੰਦੇ ਆ ਉਹ ਚੇਂਜ ਹੋ ਜਾਂਦੇ ਆ, ਓਨਾ ਬੈਨੀਫਿਟ ਉਹ ਨਹੀਂ ਦਿੰਦੇ ਜਿੰਨਾ ਆਪਾਂ ਲੈਣਾ ਚਾਹੁੰਦੇ ਹੁੰਦੇ ਆ। ਹੁਣ ਇਹ ਆਪਾਂ 10 ਦਿਨਾਂ ਬਾਅਦ ਇਹਨੂੰ ਰਿਪੀਟ ਕਰ ਸਕਦੇ ਹਾਂ। ਅੱਜ ਸਪਰੇਅ ਕਰਤੀ, 10 ਦਿਨਾਂ ਬਾਅਦ ਇਹਨੂੰ ਆਪਾਂ ਰਿਪੀਟ ਕਰ ਸਕਦੇ ਹਾਂ। ਤੇ ਤੁਸੀਂ ਆਪ ਦੇਖ ਲਿਓ ਵੀ ਇਹਦਾ ਜਿਹੜਾ ਰਿਜ਼ਲਟ ਆ ਉਹ ਬਹੁਤ ਜ਼ਿਆਦਾ। ਬਸ ਕੀ ਆ, ਕਰਨ ਦਾ ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸਤਾ ਵੀ ਪੱਤਿਆਂ ਦੇ ਨੀਚੇ ਵਾਲੀ ਸਾਈਡ ਤੇ ਇਹਦੇ ਜਿਹੜੇ ਆਂਡੇ ਹੁੰਦੇ ਆ, ਜਿਹੜਾ ਚਿੱਟਾ ਮੱਛਰ ਹੁੰਦਾ, ਹਰਾ ਤੇਲਾ ਹੁੰਦਾ, ਸੁੰਡੀਆਂ ਪੱਤੇ ਦੇ ਨੀਚੇ ਹੁੰਦੀਆਂ ਗਾ। ਤੇ ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਥੱਲੇ ਤੋਂ ਨਮਾਇਆ ਕਰੋ, ਉੱਤੇ ਤੋਂ ਤਾਂ ਆਟੋਮੈਟਿਕ ਆਪਾਂ ਇੱਕ ਅੱਧਾ ਫੁਹਾਰਾ ਮਾਰ ਹੀ ਦਿੰਦੇ ਹੁੰਦੇ ਆ ਬੂਟੇ ਨੂੰ। ਥੱਲੇ ਤੋਂ ਚੰਗੀ ਤਰ੍ਹਾਂ ਜਦੋਂ ਨਮਾ ਦੋਗੇ, ਤੁਸੀਂ ਆਪ ਦੇਖੋਗੇ ਵੀ ਰਿਜ਼ਲਟ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਆਊਗਾ। ਤੇ ਉਮੀਦ ਕਰਦੇ ਹਾਂ ਜਿਹੜੀ ਅੱਜ ਦੀ ਵੀਡੀਓ ਆ ਉਹ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।